ਲੱਖ ਰੁਪਈਆ ਮੁਨਾਫਾ ਕਮਾ ਲਿਆ ਸੂ।
15 ਲੱਖ ਰੁਪਈਆ ਮੁਨਾਫਾ ਕਮਾ ਲਿਆ ਸੂ?
ਹਾਂ।
ਤੈਨੂੰ ਪਤਾ ਕੋਈ ਨਹੀਂ, ਮੈਂ ਉਹਨੂੰ ਦੋ ਵੱਛੇ ਵੇਚੇ ਹੋਏ, ਉਹੀ ਕਾਰ ਹੈ ਤੇ।
ਨੀ ਮੈਂ ਮਰ ਗਈ, ਮੁੜ ਲੁਟੀਜ ਗਿਆ ਨਾ। ਚਲੋ ਇਹੋ ਸ਼ੁਕਰ ਹੈ ਤੂੰ ਕਾਰਾ ਕੀਤਾ ਹੋਇਆ। ਹੁਣ ਉਹ ਆਂਦਾ ਪਿਆ ਤੇ ਉਹਦੇ ਸਿਰੇ ਚੜ੍ਹ ਤੇ ਤੂੰ ਵੀ ਠੋਕ ਕੇ ਪੈਸੇ ਮੰਗਣੇ ਨੇ।
ਠੋਕ ਕੇ ਹੀ ਪੈਸੇ ਮੰਗਸਾਂ। ਮੇਰੇ ਕੋਲ ਲੈ ਗਏ 1 ਲੱਖ ਤੇ 25,000 ਦਾ ਇੱਕ ਫਾੜਾ, ਤੇ ਆਪਣੇ ਬਣਦੇ ਤਕਰੀਬਨ ਕੋਈ 2.5 ਲੱਖ ਰੁਪਈਆ। ਆਪਾਂ ਉਹਦੇ ਕੋਲ 4 ਲੱਖ ਲੈਸਾਂ, ਕਿਉਂਕਿ ਬੜਾ ਮੁਨਾਫਾ ਕਮਾ ਤੇ ਆਉਂਦਾ ਪਿਆ ਹੈ।
ਹਾਂ ਹਾਂ ਭਾਊ, ਹੁਣ ਤਾਂ ਚੰਗੇ ਪੈਸੇ ਲੈਣੇ ਚਾਹੀਦੇ ਨੇ। ਹੁਣ ਕੋਈ ਆਪਾਂ ਨੂੰ ਬਸ਼ਕਣੇ ਨੇ? ਆ ਇੱਥੋਂ ਤਾਂ ਤੁਹਾਨੂੰ ਬੇਵਕੂਫ ਬਣਾ ਤੇ ਡੰਗਰ ਸਸਤੇ ਲੈ ਤੇ ਵਗ ਗਿਆ ਹੈ। ਤੇ ਅਗਾਂ ਤੁਹਾਨੂੰ ਪਤਾ ਹੈ ਉਸ ਕਿਵੇਂ ਜਾ ਕੇ ਡੰਗਰ ਵੇਚਣ। ਹੁਣ ਤਾਂ ਅਗਲਾ ਜੇਬਾਂ ਰੁਪਈਆਂ ਦੀਆਂ ਭਰ ਕੇ ਆਂਦਾ ਪਿਆ ਹੈ।
ਜੇ ਜੇਬਾਂ ਪੈਸੇ ਦੀਆਂ ਭਰ ਕੇ ਆਂਦਾ ਪਿਆ ਨਾ, ਤੇ ਆਪ ਦੇ ਹਿੱਸੇ ਦੇ ਸੋ ਜੇਬਾਂ ਚੋਂ ਪੈਸੇ ਛਿੱਕ ਲੈਣੇ, ਤੇ ਬਾਕੀ ਪੈਸੇ ਸਾਨੂੰ ਕੀ ਗਰਜ਼?
ਓਏ ਬਾਊ, ਗਰਜ਼ ਤਾਂ ਆਪਾਂ ਨੂੰ ਕੋਈ ਨਹੀਂ ਹੈ, ਆਪਾਂ ਨੂੰ ਆਵਦੇ ਪੈਸਿਆਂ ਨਾਲ ਏ। ਮੈਂ ਆਹਨੀ ਆਂ ਭਈ ਸਤਤਾ ਉਹਦੇ ਸਿਰ ਤੇ ਚੜ੍ਹ ਜਾਵੀਂ, ਉਹਨਾਂ ਦੇ ਹੱਥ ਪਹਿਲੀ ਵਾਰੀ ਪੈਸੇ ਆਏ ਨੀ ਤੇ ਉਹਨਾਂ ਸਾਰੇ ਲਾ ਵੰਜਾ ਛੱਡਣੇ ਨੇ। ਮੁੜ ਮਗਰ ਮਗਰ ਟੁਰੇ ਵਸਾਂ।
ਆ ਮਗਰ ਮਗਰ ਉਹਨਾਂ ਦੇ ਟੁਰਨ ਦੀ ਕੋਈ ਨਹੀਂ ਲੋੜ। ਉਹ ਤੂੰ ਆਪਣੇ ਭਰਾ ਨੂੰ ਜਾਣਦੀ।